ਮੈਂ ravindersinghresham ਇਸ ਸਮੇਂ ਤੁਹਾਨੂੰ ਅਸੀਂ ਪੁਰਾਣੇ ਪੰਜਾਬ ਦੇ ਵਿੱਚ ਲੈ ਕੇ ਚੱਲੇ ਹਾਂ, ਕਿਉਂਕਿ ਪੁਰਾਣਾ ਪੰਜਾਬ ਜਿੱਥੇ ਰੂਹਾਂ ਦਾ ਰੂਹਾਂ ਨਾਲ ਮੇਲ ਹੁੰਦਾ ਸੀ। ਅਕਸਰ ਕਿਹਾ ਜਾਂਦਾ ਸੀ ਕਿ ਕਦੋਂ ਰੂਹਾਂ ਦੇ ਮੇਲ ਹੋਣਗੇ। ਅੱਜ ਅ, ਉਸ ਜਗ੍ਹਾ ਲੈ ਚੱਲੇ ਹਾਂ ਜਿੱਥੇ ਅ, ਵਿਸ਼ਵ ਦੇ ਵਿੱਚ ਮਾਲਵੇ ਦਾ ਪ੍ਰਸਿੱਧ ਮੇਲਾ ਲੱਗਦਾ ਹੈ ਛਪਾਰ। ਛਪਾਰ ਦੇ ਵਿੱਚ ਬਾਬਿਆਂ ਨੇ ਰੌਣਕਾਂ ਲਾਈਆਂ ਨੇ, ਪੁਰਾਤਨ ਬੋਲੀਆਂ ਦੇ ਨਾਲ ਸੱਭਿਆਚਾਰ ਅ, ਦਾ ਅਨਿੱਖੜਵਾਂ ਅੰਗ ਆ ਜਿਹੜਾ ਉਹ ਪੇਸ਼ ਕਰ ਰਹੇ ਨੇ। ਬੜੀ ਦੂਰ ਦੂਰ ਤੋਂ ਆਏ ਨੇ, ਜੇ ਕਹਿ ਲਈਏ ਤੇ ਸੌ ਸੌ ਕਿਲੋਮੀਟਰ ਤੇ ਬਾਬੇ ਜਿਹੜੇ ਚੱਲ ਕੇ ਆਏ ਨੇ ਬੋਲੀਆਂ ਪਾਉਣ ਦੇ ਲਈ। ਤੇ ਇਹਨਾਂ ਦਾ ਕਹਿਣਾ ਹੈ ਕਿ ਸਾਡੇ ਬਜ਼ੁਰਗ ਵੀ ਲਗਭਗ ਸੌ ਸਾਲ ਪਹਿਲਾਂ ਤੋਂ ਇਸ ਸਥਾਨ ਤੇ ਆਉਂਦੇ ਨੇ ਤੇ ਇਸੇ ਤਰ੍ਹਾਂ ਹੀ ਮਹਿਫਲਾਂ ਲਾਉਂਦੇ ਨੇ। ਤਾਂ ਅੱਜ ਅ, ਇਸ ਮਹਿਫਲ ਦਾ ਇੱਕ ਰੂਪ ਹੈ ਤੁਹਾਨੂੰ ਜਿਹੜਾ ਦਿਖਾਉਂਦੇ ਆ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਗੁਰਪਾਲ ਸਿੰਘ ਜੀ।
ਅ, ਤੇ ਕਿੰਨੇ ਕੁ ਸਮੇਂ ਤੋਂ ਆ ਰਹੇ ਹੋ ਮੇਲੇ 'ਚ?
ਮੈਂ ਪੰਜਾਹ ਪੰਜਾਹ ਸਾਲ ਤੋਂ ਆ ਰਹੇ ਹਾਂ ਅਸੀਂ।
ਤੇ ਆ ਕੇ ਫਿਰ ਬੋਲੀਆਂ ਸੁਣਾਉਂਦੇ ਹੋ ਸਾਰਿਆਂ ਨੂੰ?
ਹਾਂਜੀ, ਬੋਲੀਆਂ ਇੱਥੇ ਤਿੰਨ ਤਿੰਨ ਦਿਨ ਰਹਿੰਦੇ ਹਾਂ।
ਅ, ਲੋਕਾਂ ਦਾ ਮਨੋਰੰਜਨ ਕਰਦੇ ਹੋ?
ਮਨੋਰੰਜਨ ਕਰਦੇ ਹਾਂ ਪੂਰਾ ਠੋਕ ਕੇ।
ਠੋਕ ਕੇ।
ਹਾਂਜੀ।
ਤੇ ਅੱਜ ਫਿਰ ਕੀ ਸੁਣਾਓਗੇ?
ਅੱਜ ਸੁਣਾ ਦਾਂਗੇ ਜਿਹੜਾ ਕੁਝ ਕਹੋਗੇ।
ਅੱਜ ਫਿਰ ਚੱਕ ਜੀ ਬੋਲੀ ਸੁਣਾ ਦਿਓ ਕੋਈ ਵਧੀਆ ਜੀ।
ਅੱਛਾ ਜੀ, ਚੱਕਵੀਂ ਸੁਣਾ ਦੀ।
ਹਾਂ।
ਹੋ ਲੈ ਭਾਬੀ ਮੈਨੂੰ ਸਾਕ ਕਰਾ ਦੇ, ਲੈ ਭਾਬੀ ਮੈਨੂੰ ਸਾਕ ਕਰਾ ਦੇ, ਵੱਜ ਨ ਜਾਵੇ ਠੱਗੀ, ਸੌ ਘੋੜਿਆਂ ਤੇ ਜੰਨ ਜਾਊਗੀ ਤੇਰੇ ਹੇਠ ਨੂੰ।
ਵਾਹ ਵੀ ਜਵਾਨਾ।
ਉਹ ਤੇਰੇ ਹੇਠ ਨੂੰ ਬੱਗੀ, ਵੀਰ ਮੇਰੇ ਨੂੰ ਕੰਠ ਕਰਾ ਦੂੰ, ਤੈਨੂੰ ਕਰਾ ਦੂੰ ਛੱਗੀ। ਉਹ ਮਿੰਨਤਾਂ ਕਰਦੇ ਦੀ ਦਾੜ੍ਹੀ ਹੋ ਗਈ ਬੱਗੀ ਮੈਂ।
ਦਾੜ੍ਹੀ ਹੋ ਗਈ ਬੱਗੀ ਮਿੰਨਤਾਂ ਕਰਦੇ ਨੂੰ, ਦਾੜ੍ਹੀ ਹੋ ਗਈ ਬੱਗੀ ਮਿੰਨਤਾਂ ਕਰਦੇ, ਦਾੜ੍ਹੀ ਹੋ ਗਈ ਬੱਗੀ ਮਿੰਨਤਾਂ ਕਰਦੇ ਨੂੰ, ਦਾੜ੍ਹੀ ਹੋ ਗਈ ਬੱਗੀ ਮਿੰਨਤਾਂ ਕਰਦੇ।
ਨਹੀਂ ਕੋਈ ਉਹਨਾਂ ਦੇ ਲਓ।
ਹੋਰ ਨਹੀਂ ਕੁਛ ਸਾਨੂੰ। ਓਏ ਸਾਕ ਤਾਂ ਤੈਨੂੰ ਲਿਆ ਦੂੰ ਦਿਉਰਾ, ਸਾਕ ਤਾਂ ਤੈਨੂੰ ਲਿਆ ਦੂੰ ਦਿਉਰਾ, ਤੂੰ ਫਿਰਦਾ ਘਬਰਾਇਆ ਵੇ, ਪਹਿਲਾਂ ਪੜ੍ਹਾਈ ਫੇਰ ਕਮਾਈ। ਉਹ ਸਿਆਣਿਆਂ ਨੇ ਫਰਮਾਇਆ ਤੇਰੇ ਵੀਰੇ ਨੂੰ, ਮੈਂ ਰਾਤੀ ਸਮਝਾਇਆ ਤੇਰੇ ਵੀਰੇ ਨੂੰ, ਮੈਂ ਰਾਤੀ ਸਮਝਾਇਆ ਤੇਰੇ ਵੀਰੇ ਨੂੰ।
ਆ ਹਾਂ ਹਾਂ ਹਾਂ, ਸਗਰਾਸ ਨਾ ਸਮਝਣਾ, ਬੋਲੀਆਂ ਬਹੁਤ ਜੀ ਪਾਈਆਂ, ਬੋਲੀਆਂ ਬਲਾ ਵਧੀਆ ਸਾਨੂੰ ਬੀਕਾਨੇਰ ਚੋਂ, ਉਹ ਬੀਕਾਨੇਰ ਚੋਂ ਥਿਆਈਆਂ। ਚੋਬਰ ਸੁਣਦੇ ਆ ਤੇ ਵਿਆਹ ਚ ਸੁਣਦੀਆਂ ਉਹ ਮਾਈਆਂ, ਚੋਬਰ ਸੁਣਦੇ ਆ ਅਤੇ ਵਿਆਹ ਚ ਸੁਣਦੀਆਂ ਮਾਈਆਂ। ਸਾਰੀ ਸਾਰੀ ਰਾਤ ਨਚਾਈਆਂ, ਇੱਕ ਨੇ ਸਹੁੰ ਭੰਨਤੀ, ਉਹ ਤਾਂ ਖਾ ਗਈ ਕਦਲ ਕਲਾਈਆਂ। ਹੁਣ ਕੀ ਮੱਲ ਬਣ ਗਿਆ ਐਵੇਂ ਪਾਲੀਆਂ ਜਣਾਂ ਨੂੰ, ਪਾਲੀਆਂ ਸਰੀਰ ਨੂੰ ਫਾਈਆਂ। ਵੀਹ ਵੀਹ ਬੋਲੀਆਂ ਮੈਂ ਮੁੱਛਾਂ ਚੋਂ ਝਾੜ ਦਿਆਂ, ਉਹ ਕਈ ਸੈਂਕੜੇ ਬੁੜ ਜੜਾਂ ਵਿੱਚ ਲੜਾਈਆਂ। ਵੇਖਿਓ ਹਟ ਜਾਂਦੇ ਮਸਾਂ ਯਾਦ ਹੁਣ ਆਈਆਂ, ਵੇਖਿਓ।
ਓ ਖੜੇ ਤੇ ਆਈਆਂ ਦੇਖੋ ਹਟ।
ਜਾਂਦੇ। ਹੋ ਹਾਕਮ ਜੁੱਟਾ ਤੇ ਪੀ ਲਈ ਬਥੇਰੀ, ਹੁਣ ਦਾਰੂ ਨੂੰ ਛੱਡ ਦੇ। ਘਰ ਵਾਲੀ ਤੇ ਸਣੇ ਨਿਆਣੇ ਨਾਲ ਤੁਸਾਂ ਦੇ ਲੜਦੇ, ਉਹ ਵੀ ਬੰਦੇ ਨੇ ਜਿਹੜੇ ਮੂੰਹ ਤੇ ਜਮਾ ਨਹੀਂ ਤਰਦੇ। ਤੜਕੇ ਉੱਠ ਕੇ ਕਰ ਇਸ਼ਨਾਨਾ, ਹੋ ਗੁਰੂ ਘਰੇ ਜਾ ਵੜਦੇ। ਬਾਣੀ ਗੁਰੂਆਂ ਦੀ ਨਿਰਨ ਕਾਲਜੇ ਪੜਦੇ, ਬਾਣੀ ਗੁਰੂਆਂ ਦੀ ਨਿਰਨ ਕਾਲਜੇ ਪੜਦੇ, ਬਾਣੀ ਗੁਰੂਆਂ ਦੀ ਨਿਰਨ ਕਾਲਜੇ ਪੜਦੇ, ਬਾਣੀ ਗੁਰੂਆਂ ਦੀ।
ਓ ਵਾਹਿਗੁਰੂ ਬਿਨਾਂ ਗਤੀ ਨਹੀਂ ਹੋਣੀ, ਚੱਕਦਾ ਗੁਰੂ ਭੁਲੇਖੇ ਗੁਰੂ ਧਾਰ ਲਾ। ਦਿਲ ਵਿੱਚ ਛੱਡ ਦਿਓ ਕਰ ਦਿਓ ਕੁੱਲ ਅਲੇਪੇ, ਔਖੀ ਘੜੀ ਤੋਂ ਗੁਰੂ ਬਚਾਉਂਦਾ ਪੈਂਦੇ ਜਦੋਂ ਅਸਲੇਟੇ। ਗੁਰੂ ਬਿਨਾਂ ਨਹੀਂ ਆਉਂਦੀ ਸ਼ਹਿਰੀ, ਓ ਗੁਰੂ ਗਲਤੀਆਂ ਮੇਤੇ ਉੱਤੇ ਤਵੀ ਦੇ ਬਹਿ ਗਏ ਗੁਰੂ ਜੀ ਪੈਂਦੇ ਸੀਸ ਤੇ। ਉਹ ਰੇਤੇ ਜੀ ਨੇ ਭਰੋਸਾ ਰੱਖਿਆ ਉਸ ਤੇ ਬਹਿ ਗਏ ਮਾਰਾ ਲਪੇਟੇ। ਸਿੰਘ ਸਿੱਖ ਤੋਂ ਸਿੱਖ ਸਿੰਘ ਬਣ ਗਏ। ਸਿੰਘ ਉਦੋਂ ਬਣਦਾ ਜਦੋਂ ਅੰਮ੍ਰਿਤ ਛਕਦਾ। ਸਿੱਖ ਅਸੀਂ ਸਾਰੇ ਹੀ ਆ। ਸਿੱਖ ਤੋਂ ਸਿੰਘ ਬਣ ਗਏ, ਸਿਰ ਕਰ ਗਏ ਗੁਰਾਂ ਦੇ ਭੇਟੇ, ਤੁਰ ਗਏ ਬਕੁੰਠਾਂ ਨੂੰ ਤੇ ਠੋਕੇ ਹਰਨ ਸੋਗੇ। ਤੇ ਇੱਕ ਸ਼ਬਦ ਦਾ ਗੁਰੂ ਦਾ ਹਰਦਮ ਰੱਖਣਾ ਚੇਤੇ, ਛੱਡ ਕੇ ਰਾਹ ਤੁਰ ਗਏ ਰਾਜਧਾਨੀਆਂ ਇੱਥੇ ਛੱਡ ਕੇ
ਕੇ ਰਾਹ ਪੈ ਗਏ, ਓ ਰਾਜਧਾਨੀਆਂ ਇੱਥੇ ਛੱਡ ਕੇ ਰਾਹ ਪੈ ਗਏ, ਰਾਜਧਾਨੀਆਂ ਇੱਥੇ ਛੱਡ ਕੇ ਰਾਹ ਪੈ ਗਏ।
ਓ ਮਨਾ ਮੂਰਖਾ ਗੁਰੂ ਧਿਆ ਲੈ, ਕਿਉਂ ਹਾੜੇ ਕਢਵਾਉਣਾ? ਗੁਰੂ ਬੰਦੇ ਦੀ ਕਰੇ ਪਾਲਣਾ, ਗੁਰੂ ਹੀ ਪਾਰ, ਓਏ ਗੁਰੂ ਹੀ ਪਾਰ ਲੰਘਾਉਂਦਾ।
ਲੰਗਾਉਂਦਾ
ਗੁਰੂ ਬੰਦੇ ਨੂੰ ਮੁਕਤ ਹੋਣ ਦਾ ਬਹਿ ਕੇ ਜਪ ਜਪਾਉਂਦਾ। ਬਿਨਾ ਗੁਰੂ ਤੋਂ ਗਤ ਨਹੀਂ ਹੁੰਦੀ, ਸਿੰਘ ਭਗਤੂ ਫਰਮਾਉਂਦਾ।
ਫਰਮਾਉਂਦਾ
ਰਸਤਾ ਸੁਰਗਾਂ ਦਾ ਬਾਝ ਗੁਰੂ ਨੀ ਥਿਆਉਂਦਾ, ਰਸਤਾ ਸੁਰਗਾਂ ਦਾ।
ਗੁਰੂ ਨੀ ਚਾਹੁੰਦਾ ਰਸਤਾ, ਬਾਜ ਗੁਰੂ ਨੀ ਚਾਹੁੰਦਾ ਰਸਤਾ ਸੁਰਗਾਂ ਦਾ, ਬਾਜ ਗੁਰੂ ਨੀ ਚਾਹੁੰਦਾ ਰਸਤਾ ਸੁਰਗਾਂ ਦਾ।
ਓ ਮਹਾਰਾਜ ਦੀ ਹੋ ਗਈ ਕਿਰਪਾ, ਰੱਬ ਚਾਹੀਏ ਨਾ ਦਿਲੋਂ ਭੁਲਾਉਣਾ। ਪੰਜ ਪਿਆਰੇ ਤਿਆਰ ਕਰਾ ਲੈ, ਅੰਮ੍ਰਿਤ ਸ਼ੁਰੂ ਛਕਾਉਣਾ।
ਬੱਲੇ
ਕੰਘਾ ਕੇਸ ਕੜਾ ਕਿਰਪਾਨ ਕਛਹਿਰਾ, ਪੂਰਾ ਅਮਰ ਕਸਾਉਣਾ।
ਬੱਲੇ,
ਪੰਜਾਂ ਨੂੰ ਇਹ ਹੁਕਮ ਲਗਾਤਾ, ਨਹੀਂ ਉਹ ਬਚਨ ਟਾਉਣਾ।
ਵਾਹ ਜੀ ਵਾਹ,
ਗਊ ਗਰੀਬ ਦੀ ਕਰਨੀ ਰੱਖਿਆ, ਗੁਰੂਆਂ ਦਾ ਫਰਮਾਉਣਾ।
ਵਾਹ ਜੀ ਵਾਹ,
ਆਪਦਾ ਹੱਕ ਜ਼ਰੂਰੀ ਲੈਣਾ, ਮੁੜ ਜੱਗ ਤੇ ਨਹੀਂ ਆਉਣਾ।
ਬੱਲੇ,
ਅਣਖ ਵਾਦਨ ਕਾਹਦੇ ਕੱਢਣੇ, ਅਣਖ ਨਾਲ ਹੀ ਜਾਉਣਾ।
ਓ ਵਾਹ ਜੀ ਵਾਹ,
ਭਿਆਨਕ ਸਮੇਂ ਵੇਖ ਭਗਤੂ ਨੂੰ ਪੈ ਗਿਆ ਮਗਜ ਖਪਾਉਣਾ। ਇਹ ਮੰਗ ਸੰਤਾਂ ਦੀ ਖਾਲਸਤਾਨ ਬਣਾਉਣਾ, ਇਹ ਮੰਗ ਸੰਤਾਂ ਦੀ।
ਬਣਾਉਣਾ ਏ ਮੰਗਤਾਂ ਦੀ।
ਹੋਏ ਉੱਠੇ ਮਨਾ ਬਗਾਨਿਆਂ ਤਨਾ ਤੈਂ ਕੀ ਲੈਣਾ, ਜਗ ਰਹਿ ਕੇ ਪੈਰੀਂ ਤੁਰ ਕੇ ਨਾਮ ਨੀ ਜਪਿਆ, ਨਾਮ ਜਪਿਆ ਨੀ। ਬਹਿ ਕੇ ਕੰਚਨ ਵਰਗੀ ਦੇਹੀ ਗਮਾਲੀ, ਤੂੰ ਪਾਪਾਂ ਵਿੱਚ ਪੈ ਕੇ ਦੁਖੜੇ ਪਾਵੇਂਗਾ, ਕੀ ਛੁੱਟ ਜਾਏਗਾ ਕਹਿ ਕੇ ਦੁਖੜੇ ਪਾਵੇਂਗਾ, ਕੀ ਛੁੱਟ ਜਾਏਗਾ ਕਹਿ ਕੇ ਦੁਖੜੇ ਪਾਵੇਂਗਾ, ਕੀ ਛੁੱਟ ਜਾਏਗਾ ਕਹਿ ਕੇ ਦੁਖੜੇ ਪਾਵੇਂਗਾ।
ਹੋ ਉੱਚੇ ਟਿੱਬੇ ਤੇ ਬੋਤੀ ਚੜਦੀ, ਉੱਚੇ ਟਿੱਬੇ ਤੇ ਬੋਤੀ ਚੜਦੀ, ਨੀਵੇਂ ਕਰਦੀ ਉਹ ਨੀਵੇਂ ਕਰਦੀ ਲੇਡੇ ਤੋਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਭੇਡੇ।
ਲੇਡੇ
ਤੋਰ ਸਕੀਨਾਂ ਦੀ, ਤੂੰ ਕੀ ਜਾਣਦੀ ਪੇਟੇ ਤੋਰ ਸਕੀਨਾਂ ਦੀ। ਹੋ ਪਤਲੇ ਗੱਭਰੂਆ ਕਰਦਾ ਕਿਆਰੀਆਂ ਲਾਉਣਾ ਗੰਢੇ ਤੇ ਆਦਾ ਭਾਵੇਂ ਤੇਰੀ ਬੰਜੜ ਪਈ ਤੂੰ ਦੱਬ ਕੇ ਮਾਰ। ਸੁਹਾਗਾ ਲਿਆਉ ਕੇ ਲੰਘ ਜਾਵੇ, ਪਰੋਂ ਭਰਿਆ ਦਰਵਾਜ਼ਾ ਲਿਆਉ ਕੇ ਲੰਘ ਜਾਵੇ,
ਲੰਘ ਜਾਵੇ।
ਪਰੋਂ ਭਰਿਆ ਦਰਵਾਜ਼ਾ ਲਿਆਉ ਕੇ ਲੰਘ ਜਾਵੇ।
ਉਹ ਅੱਧਿਆਂ ਦਾ ਪਾਦਾ ਖਰਚ ਫਾਲਤੂ, ਜਿੰਨਾ ਡੱਕਾ ਨਹੀਂ ਖਾਣਾ। ਸੂਮਾ ਬੰਦਿਆਂ ਨੇ ਕੀ ਧਰ ਕੇ ਕੀ ਲੈ ਉਹ ਜਾਣਾ। ਪਹਿਲੀ ਘੁੱਟ ਭਰੀਏ ਉਦੋਂ ਆਉਂਦਾ ਸੁਰਗ ਦਾ ਟਾਣਾ, ਦੂਜੀ ਘੁੱਟ ਭਰੀਏ ਜਾਣੀ ਬੰਨ ਕੇ ਤੋਰੀਏ ਉਹ ਲਾਣਾ, ਪੰਜਵੀਂ ਛੇਵੀਂ ਵਾਰ ਪੀ ਲਈਏ ਹੈ ਨੀ ਕਿਤੇ ਟਿਕਾਣਾ। ਕੌਣ ਗਵਾਂਢੀ ਆ ਜਿਹੜਾ ਰੱਜਦਾ ਨਹੀਂ ਨਵਾਂ, ਤੈਂ ਕਰਤਾਰ ਸਿਆ ਇੱਕ ਪੱਲਾ ਆਪ ਦਾ ਖਾਣਾ। ਦੁਨੀਆ ਦਮੂਈ ਐ, ਸਭ ਨੇ ਸੰਗੀ ਤੁਰ ਜਾਣਾ ਦੁਨੀਆ।
ਉਹੀ ਲੱਗ ਜਾਣਾ ਦੁਨੀਆ ਤੋਂ ਮੂੰਹੀਆਂ, ਲੱਗ ਜਾਣਾ ਦੁਨੀਆ ਤੋਂ ਮੂੰਹੀਆਂ।
ਹੋ ਖੁਰਦ ਮਾਣਕੀ ਕੋਲ ਕੋਲੀ ਚੀਮਿਆਂ ਕੋਲਨ ਥਾਣਾ, ਚੀਮੇ ਕੋਲਨ ਥਾਣਾ, ਤੀਵੀਂ ਛੱਪ ਵਰਗੀ ਆਪ ਕੰਜਰ ਦਾ ਕਾਣਾ, ਤੀਵੀਂ ਛੱਪ ਵਰਗੀ।
ਉਹ ਵੇੜੇ ਦੇ ਵਿੱਚ ਅੰਗਣ ਸੁਣੀ ਦਾ, ਬਾਹਰ ਸੁਣੀ ਦੀ ਟਾਲੀ, ਹਾਨ ਤੇਰੇ ਦੀਆਂ ਗਈਆਂ ਵਿਆਈਆਂ ਆ ਤੂੰ ਕਿਉਂ ਰਹਿ ਗਈ ਨਿਰਾਲੀ ਨੀ, ਦਰਸ਼ਨ ਤੇਰੇ ਨੇ ਕਰਤਾ ਕਾਲਜਾ ਖਾਲੀ ਨੀ, ਦਰਸ਼ਨ ਤੇਰੇ ਨੇ ਕਰਤਾ ਕਾਲਜਾ। ਆ ਪੂਰੀ ਮੈਂ ਦਾ ਉਹ ਇੱਕ ਬਾਹਲੀ ਵਧੀਆ, ਉਹ ਬੂਰੀ ਮੈਂ ਦਾ ਸੂਆ ਪੀਤਾ ਦੁੱਧ ਮੱਖਣਾ ਨਾਲ, ਉਹ ਪਲਦੀ ਸਿਫਤਾਂ ਯਾਰ ਦੀਆਂ, ਬਹਿ ਕੇ ਬੁਲਟ ਤੇ ਕਰਦੀ ਸਿਫਤਾਂ ਯਾਰ ਦੀ। ਉਹ ਬਹਿ ਕੇ ਬੁਲਟ ਤੇ ਕਰਦੀ ਸਿਫਤਾਂ ਯਾਰ, ਉਹ ਬਹਿ ਕੇ ਬੁਲਟ ਤੇ ਕਰਦੀ ਸਿਫਤਾਂ ਯਾਰ।
ਇਸ ਦਾ ਰੰਗ ਦਾ ਜਿਹੜਾ ਆਨੰਦ ਹੈ ਉਹ ਸਾਰੇ ਮਾਣ ਰਹੇ ਨੇ ਤੇ ਮੇਲੇ ਦੇ ਵਿੱਚ ਲੋਕ ਵੀ ਪਹੁੰਚੇ ਨੇ। ਕੀ ਨਾਮ ਹੈ ਜੀ ਤੁਹਾਡਾ?
ਅਵਤਾਰ ਸਿੰਘ।
ਇਹ ਰੰਗ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਵਧੀਆ ਜੀ।
ਇਹ ਇਹ ਪੰਜਾਬ ਦਾ ਅਸਲੀ ਰੰਗ ਮੰਨਦੇ ਹੋ?
ਬਿਲਕੁਲ।
ਸੁਣ ਕੇ ਆਨੰਦ ਆਉਂਦਾ ਪੂਰਾ?
ਬਹੁਤ ਜੀ ਬਹੁਤ।
ਕਿੰਨੇ ਕੁ ਸਮੇਂ ਤੋਂ ਸੁਣ ਰਹੇ ਹੋ?
ਮੈਨੂੰ ਆਉਂਦੇ ਨੂੰ ਹੋ ਗਿਆ ਜੀ ਚੌਂਤੀਵਾਂ ਸਾਲ ਐਤਕੀ।
ਇਹ ਰੰਗ ਜ਼ਰੂਰ ਦੇਖ ਕੇ ਜਾਂਦੇ ਹੋ?
ਹਾਂ ਜੀ ਹਾਂ, ਬਿਲਕੁਲ।
ਅੰਕਲ ਜੀ, ਤੁਹਾਡਾ ਕੀ ਨਾਮ ਆ?
ਹਾਂਜੀ, ਬਹੁਤ ਵਧੀਆ। ਬੁੱਧਰਾਮ ਮੇਰਾ ਨਾਮ।
ਅੱਛਾ ਜੀ।
ਬਹੁਤ ਸਾਲ ਤੋਂ ਦੇਖਦਾ, ਪੱਚੀ ਸਾਲ ਹੋ ਗਏ।
ਅੱਛਾ,
ਅੱਗੇ ਤਾਂ ਸਾਰੀ ਸਾਰੀ ਰਾਤ ਹੀ ਪਾਈ ਜਾਂਦੀ ਸੀ ਬੋਲੀਆਂ।
ਮਤਲਬ ਇਹ ਰੰਗ ਕਿਤੇ ਕਿਤੇ ਦੇਖਣ ਨੂੰ ਮਿਲਦਾ।
ਅਸੀਂ ਵੀ ਦੋ ਦਿਨ ਰਹਿਣਾ ਜੀ, ਬੋਲੀਆਂ ਹੀ
ਹਾਂ।
ਦੋ ਦਿਨ ਰਹੋਗੇ ਜੀ?
ਪਾਉਣੀਆਂ। ਇੱਕ ਤੁਹਾਨੂੰ ਹੋਰ ਰੰਗ ਸਿਖਾਉਣੇ ਆ। ਘੋੜੇ ਨੂੰ ਦਬੇਲਾ ਬੁਰਾ, ਮੈਸ ਦਾ ਹਕੇਲਾ ਬੁਰਾ, ਛੜਾ ਬੰਦਾ ਵਿਹਲਾ ਬੁਰਾ, ਖੈਰ ਨਹੀਂ ਗੁਜ਼ਾਰਦਾ। ਆ ਤੀਵੀਂ ਦਾ ਚਲਿੱਤਰ ਬੁਰਾ, ਪੁਲਿਸ ਦਾ ਵੀ ਛਿੱਤਰ ਬੁਰਾ, ਬਾਣੀਆਂ ਵੀ ਮਿੱਤਰ ਬੁਰਾ, ਦਿੰਦਾ ਲੈਂਦਾ ਮਾਰਦਾ। ਆਂਦਾ ਸੋਫੀ ਨੂੰ ਧਤੂਰਾ ਬੁਰਾ, ਪਿਆਰ ਦਾ ਵਸੂਰਾ, ਪਿਆਰ ਪੈ ਕੇ ਟੁੱਟ ਜੇ ਉਹਨੂੰ ਪੁੱਛਿਓ। ਸੋਫੀ ਨੂੰ ਧਤੂਰਾ ਬੁਰਾ, ਪਿਆਰ ਦਾ ਵਸੂਰਾ ਬੁਰਾ, ਚੀਰ ਜਾਵੇ ਸੀਨਾ ਵੀ ਘੰਗੂਰਾ ਕਹਿਣ ਖਾਰਦਾ। ਦਾਸ ਦਾ ਨਾਂ ਚਰਨ ਸਿੰਘ ਆ। ਕਹੇ ਚਰਨ ਸਿੰਘ ਜਿਹੜਾ ਨਾਲ ਖਾ ਕੇ ਧੋਖਾ ਕਰੇ, ਰੋਹੀ ਵਿੱਚ ਸਿਰ ਵੱਢ ਲੋਸ ਕਹਿੰਦੇ ਯਾਰ ਦਾ।
ਇਹ ਸੀ ਪੰਜਾਬ ਦਾ ਅਸਲੀ ਰੰਗ Punjabi Boliyan, ਜਿਸ ਦੇ ਵਿੱਚ ਤੁਸੀਂ ਹਰ ਰੰਗ ਨੂੰ ਸੁਣਿਆ ਤੇ ਉਸ ਦਾ ਆਨੰਦ ਮਾਣਿਆ। ਤੇ ਇਸ ਆਨੰਦ ਨੂੰ ਮਾਣਨ ਦੇ ਲਈ ਤੁਸੀਂ ਛਪਾਰ ਦੇ ਚੱਲ ਰਹੇ ਮੇਲੇ ਦੇ ਵਿੱਚ ਪਹੁੰਚ ਸਕਦੇ ਹੋ ਤੇ ਇਹ ਰੰਗ ਆ ਜਿਹੜਾ ਇੱਥੇ ਤੁਸੀਂ ਮਾਣ ਸਕਦੇ ਹੋ, ਕਿਉਂਕਿ ਇਹ ਅਸਲੀ ਰੰਗ ਹੈ, ਇਹਦੇ ਵਿੱਚ ਕੋਈ ਮਿਲਾਵਟ ਨਹੀਂ, ਇਹ ਪਿਓਰ ਰੰਗ ਹੈ। ਇਸ ਰੰਗ ਨੂੰ ਤੁਸੀਂ ਅਗਰ ਮੰਨਣਾ ਤਾਂ ਛਪਾਰ ਦੇ ਮੇਲੇ ਦੇ ਵਿੱਚ ਆ ਕੇ ਇਸ ਸਥਾਨ ਤੇ ਮਾਣ ਸਕਦੇ ਹੋ। ਤੇ ਇਹਨਾਂ ਵੱਲੋਂ ਲਗਾਤਾਰ ਜਿਹੜੇ ਦੋ ਤਿੰਨ ਦਿਨ ਨੇ ਇਸ ਰੰਗ ਦੇ ਨਾਲ ਲੋਕਾਂ ਦਾ ਮਨੋਰੰਜਨ ਕੀਤਾ ਜਾਏਗਾ, ਕਿਉਂਕਿ ਪਿਛਲੇ ਸੌ ਸਾਲ ਤੋਂ ਇਹ ਮਨੋਰੰਜਨ ਮਨੋਰੰਜਨ ਆ ਜਿਹੜਾ ਉਹ ਜਾਰੀ ਹੈ। ਤੇ ਇਹਨਾਂ ਦਾ ਕਹਿਣਾ ਹੈ ਕਿ ਅਗਰ ਸਾਡੀ ਨੌਜਵਾਨੀ ਨੂੰ ਬਚਾਉਣਾ ਹੈ ਤਾਂ ਇਸ ਰੰਗ ਦੇ ਨਾਲ ਜੋੜ ਕੇ ਰੱਖਣਾ, ਤਾਂ ਇਹ ਰੰਗ ਨੂੰ ਇਸ ਤਰ੍ਹਾਂ ਮੰਨਣਾ ਬੜਾ ਜ਼ਰੂਰੀ ਹੈ।